ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਾਂ ਜਾ ਰਹੇ ਹਾਂ ਗੁਰਦੁਆਰੇ, ਜੋ ਤੁਹਾਨੂੰ ਪਤਾ ਹੀ ਹੈ ਕਿ ਅੱਜ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਹਾੜੇ ਦਾ, ਜਾ ਕੇ ਤੇ ਅਰਦਾਸ ਵਿੱਚ ਸ਼ਾਮਲ ਹੋਵਾਂਗੇ ਜਾ ਕੇ। ਚਲੋ ਜੀ, ਹੁਣ ਆਪਾਂ ਚੱਲੇ ਅੱਗੇ। ਰਾਤ ਦੇ 10 ਵੱਜ ਚੁੱਕੇ ਆ ਤੇ ਸੁੰਨੀਆਂ ਗਲੀਆਂ ਜੀ। ਦੇਖੋ, ਆਪਾਂ ਗੁਰੂ ਘਰ ਵੱਲ ਨੂੰ ਗਾਂਹ ਵਧ ਰਹੇ ਹਾਂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਆਪਾਂ ਆਪਣੇ ਪਿੰਡ ਦੇ ਗੁਰਦੁਆਰੇ 'ਚ ਪਹੁੰਚ ਚੁੱਕੇ ਹਾਂ। ਦੇਖੋ ਕਿਵੇਂ ਸਜਾਇਆ ਹੋਇਆ ਗੁਰਦੁਆਰਾ। ਸੇਵਾਦਾਰਾਂ ਨੇ ਬਹੁਤ ਹੀ ਵਧੀਆ ਸਜਾਵਟ ਕੀਤੀ ਆਪਣੇ ਗੁਰਦੁਆਰੇ ਦੀ। ਆਹ ਦੇਖੋ ਜੀ, ਫਰੰਟ ਤੋਂ ਦੇਖੋ ਗੁਰੂ ਘਰ ਦਾ ਵਿਊ। ਆਹ ਗੁਰੂ ਘਰ ਦੀ ਫਰੰਟ ਆ ਜੀ। ਤੇ ਗੁਰੂ ਘਰ ਦੇ ਫਰੰਟ ਤੇ ਹੀ ਸਾਹਮਣੇ ਸਾਹਮਣੇ ਬਿਲਕੁਲ ਫੂਸ ਮੰਡੀ ਲਿਖਿਆ ਹੋਇਆ ਹੈਗਾ, ਆਈ ਲਵ ਫੂਸ ਮੰਡੀ। ਆ ਰੋਟੀਆਂ ਗੁਰਦੁਆਰੇ ਤੋਂ ਬਾਹਰ ਕੁਲਦੀਪ ਰੋਟੀਆਂ ਦੀ ਸੇਵਾ ਕਰ ਰਿਹਾ ਹੈ, ਜਾਨਵਰਾਂ ਨੂੰ ਰੋਟੀਆਂ ਪਾ ਰਿਹਾ ਹੈਗਾ।
ਆਪਣੇ ਕੋਲ ਪਾਣੀ ਹੈ ਨਹੀਂ, ਮਾਰ ਪੈ ਗਈ। ਆਪਾਂ ਨੂੰ ਖੰਡ 'ਚ ਸਲਫਰ ਜ਼ਿਆਦਾ ਦੇਣ ਲੱਗ ਗਏ, ਅਟੈਕ ਕਰਤਾ, ਪੰਜਾਬ 'ਚ ਚਿੱਟਾ ਵਾੜਤਾ, ਗੋਲੀਆਂ ਵਾੜਤੀਆਂ, ਅਟੈਕ ਕਰਤਾ, ਜਵਾਨੀ ਖਤਮ ਹੋ ਗਈ। ਉਹ ਟੀਕੇ ਲਾ ਲਾ ਮਰ ਗਏ ਤੇ ਕਈ ਮਰ ਜਾਣਗੇ। ਜਵਾਨੀ ਖਤਮ ਹੋ ਗਈ, ਆਪਣੇ ਅਟੈਕ ਕਰਤਾ। ਹੁਣ ਤੁਸੀਂ ਐਂ ਦੱਸੋ, ਆਪਾਂ ਬਿਮਾਰ ਤਾਂ ਆਪਾਂ ਨੂੰ ਕਿਹੜਾ 150।
ਗੁਰਦੁਆਰੇ ਗੁਰਮੁਖ ਪਿਆਰੇ ਪਹੁੰਚਣੇ ਸ਼ੁਰੂ ਹੋ ਗਏ ਨੇ। ਦੇਖੋ ਜੀ, ਗੁਰਦੁਆਰੇ ਗੁਰਮੁਖ ਪਿਆਰੇ ਪਹੁੰਚਣੇ ਸ਼ੁਰੂ ਹੋ ਗਏ ਨੇ। ਬਈ ਲੰਗਰ ਹਾਲ 'ਚ ਬੈਠੀ ਆ ਸੰਗਤ। ਆ ਚਾਚਾ ਹਰਵਿੰਦਰ ਸਿੰਘ ਖਾਲਸਾ ਆਪਣੀ ਬੁੱਕ ਪੜ੍ਹੀ ਜਾਂਦੇ ਨੇ।
ਸਾਰੇ ਨਾ ਦਿਓ।
ਵਾਹਿਗੁਰੂ ਜੀ। ਸਤਿਨਾਮ
ਹੈਂ ਕੀ?
ਸ੍ਰੀ ਵਾਹਿਗੁਰੂ ਜੀ। ਪ੍ਰਗਟ ਭਈ ਸਗਲੇ ਜੁਗ ਅੰਤਰ, ਗੁਰੂ ਨਾਨਕ ਕੀ ਵਡਿਆਈ। ਪਰਮ ਸਤਿਕਾਰਯੋਗ ਇੱਕ ਤਾਂ ਪਿਆਰਿਓ ਗੱਲਾਂ ਨਹੀਂ ਕਰਨੀ, ਮੇਰੇ ਹੱਥ ਬੰਨ੍ਹ ਕੇ ਬੇਨਤੀ ਹੈ। ਪਹਿਲਾਂ ਬਹੁਤ ਹੋ ਚੁੱਕੀ ਹੈ, ਬਾਹਰ ਤੁਸੀਂ ਬਹੁਤ ਕਰਦੇ ਕਿਰਪਾ ਕਰੋ। ਗੁਰੂ ਨਾਨਕ ਦੇ ਦਰ ਤੇ ਬੈਠੇ ਹੋ, ਪਹਿਲਾਂ ਬੇਇੱਜ਼ਤੀ ਬਹੁਤ ਕਰਤੀ, ਮੇਰੇ ਆਏ ਨਹੀਂ, ਹੁਣ ਨਾ ਕਰੋ। ਜਿਹੜਾ ਤੁਸੀਂ ਬੱਚੇ ਬੋਲੇ ਆ ਨਾ, ਮਨ ਨੂੰ ਬਹੁਤ ਠੇਸ ਪਹੁੰਚੀ। ਅਸੀਂ ਕਿਤੇ ਵੀ ਆਪਦਾ ਘਰ ਛੱਡ ਕੇ ਆਏ ਆ, ਪ੍ਰੋਗਰਾਮ ਛੱਡ ਕੇ ਆਏ ਮੈਂ ਘਰੋਂ ਆਪਦਾ, ਤੁਹਾਡੇ ਸੰਗਤਾਂ ਦਾ ਵੀਰਾਂ ਦਾ ਪਿਆਰ ਦੇਖ ਕੇ ਆਏ। ਪਰ ਤੁਸੀਂ ਜਿਹੜਾ ਮੈਨੂੰ ਬਾਹਰ ਬੋਲੇ ਆ ਨਾ, ਇੱਥੇ ਕਿਰਪਾ ਕਰ ਦਿਓ, ਇੱਥੇ ਨਾ ਬੋਲੋ। ਮੇਰਾ ਮਨ ਬਹੁਤ ਦੁਖੀ ਹੋ ਗਿਆ ਜਦੋਂ ਆਇਆ। ਮੇਰਾ ਜੀ ਕਰੇ ਮੈਂ ਵਾਪਸ ਮੁੜ ਜਾਵਾਂ, ਇਸ ਨਗਰ 'ਚ ਨਾ ਆਵਾਂ। ਜਿਹੜੇ ਬੱਚੇ ਤੁਸੀਂ ਮੈਨੂੰ ਬੋਲੇ ਹੋ ਨਾ, ਇਹ ਮੈਂ ਕਦੇ ਨਹੀਂ ਭੁੱਲ ਸਕਦਾ, ਕਿਉਂਕਿ ਪ੍ਰਬੰਧਕ ਕਮੇਟੀ ਦਾ ਬੰਦਾ ਹੀ ਕੋਈ ਮੂਹਰੇ ਖੜਾ ਨਹੀਂ ਸੀ। ਮੈਂ ਤਾਂ ਆਪਦੀ ਬਹੁਤ ਬੇਇੱਜ਼ਤੀ ਮਹਿਸੂਸ ਕਰਦਾ ਇੱਥੇ ਨਗਰ 'ਚ ਆ ਕੇ ਤੁਹਾਡੇ ਕੋਲ, ਪਰ ਤੁਹਾਡੇ ਸੰਗਤਾਂ ਦਾ ਪਿਆਰ ਖਿੱਚ ਕੇ ਲੈ ਆਇਆ। ਅਸੀਂ ਕੋਈ ਪੈਸਿਆਂ ਪਿੱਛੇ ਨਹੀਂ ਫਿਰਦੇ, ਅਸੀਂ ਤਾਂ ਗੁਰੂ ਨਾਨਕ ਦਾ ਉਪਦੇਸ਼ ਲੈਣ ਵਾਸਤੇ ਤੁਹਾਡੇ ਕੋਲ ਪਹੁੰਚੇ ਹਾਂ। ਨਹੀਂ ਕੌਣ ਅੱਧੀ ਰਾਤ ਇੰਨੀ ਧੁੰਦ ਪੈਂਦੀ ਆ, ਇੱਕ ਘੰਟਾ ਹੋ ਗਿਆ ਸਾਨੂੰ ਤੁਰਿਆਂ ਨੂੰ ਪਿੰਡ ਬੀੜ ਬਹਿਮਣ ਤੋਂ। 15-20 ਮਿੰਟਾਂ ਦਾ ਰਸਤਾ ਸੀ, ਘੰਟੇ ਦੇ ਵਿੱਚ ਆ ਗਏ ਇੱਥੇ। ਪਰ ਇੱਥੇ ਆ ਕੇ ਵੀ ਸਾਡੀ ਬੇਇੱਜ਼ਤੀ ਹੋ ਗਈ ਸਾਹਮਣੇ ਗੇਟ ਤੇ। ਆਹ ਜਿਹੜੀ ਸਾਡੇ ਅੱਜ ਸਾਡੇ ਨਾਲ ਹੋਈ ਹੈ, ਕਿਤੇ ਨਹੀਂ ਹੋਈ। ਮੈਂ ਬਹੁਤ ਥਾਂ ਗਿਆ, ਬਹੁਤ ਸੰਗਤਾਂ ਦੇ ਵਿੱਚ ਗਿਆ ਕੇ ਵਿਚਰਿਆ ਮੈਂ, ਪਰ ਜਿਹੜੀ ਅੱਜ ਹੋ ਗਈ ਨਾ, ਕਦੇ ਨਹੀਂ ਭੁੱਲਣ ਵਾਲੀ ਗੱਲ। ਆਓ ਸਾਰੀਆਂ ਸੰਗਤਾਂ ਗੁਰੂ ਨਾਨਕ ਦੇ ਪਿਆਰ ਦੇ ਵਿੱਚ ਇਕੱਠੇ ਹੋਏ ਆ, ਆਪਾਂ ਸਾਰੇ ਗੁਰੂ ਦਾ ਜਸ ਕਰੀਏ। ਮੈਂ ਤਾਂ ਇਹ ਸਭ ਕੁਝ ਬਾਹਰ ਹੀ ਭੁਲਾ ਕੇ ਆ ਗਿਆ, ਜਿਹੜਾ ਕੁਝ ਹੋ ਗਿਆ ਠੀਕ ਹੈ, ਪਰ ਗੁਰੂ ਨਾਨਕ ਦੇ ਦਰ ਤੇ ਜਿੰਨੇ ਵੀ ਤੁਸੀਂ ਬੈਠੇ ਹੋ, ਜਿੰਨੇ ਪਿਆਰ ਵਾਲੇ ਆਏ ਹੋ, ਗੁਰੂ ਨਾਨਕ ਦਾ ਉਪਦੇਸ਼ ਲੈ ਕੇ ਆਏ ਹੋ ਵੀ ਸਾਨੂੰ ਗੁਰੂ ਨਾਨਕ ਦਾ ਉਪਦੇਸ਼ ਕੀ ਹੈ, ਸਾਡੇ ਅੱਧੀ ਰਾਤ ਜਾਗਣ ਦਾ ਮਕਸਦ ਕੀ ਹੈ, ਗੁਰੂ ਨਾਨਕ ਸਾਡੇ ਵਾਸਤੇ ਕੀ ਕਰਕੇ ਗਏ ਨੇ, ਕੀ ਪੂਰਨੇ ਪਾ ਕੇ ਗਏ ਨੇ, ਕੀ ਉਹ ਸਾਨੂੰ ਸਿੱਖਿਆਵਾਂ ਦੇ ਕੇ ਗਏ ਨੇ ਕਿ ਅਸੀਂ ਆਹ ਕੁਛ ਕਰਨਾ ਹੈ। ਆਪਣੇ ਮਾਂ ਪਿਓ ਨੇ ਸਾਨੂੰ ਆਹ ਸੰਸਕਾਰ ਦਿੱਤੇ ਨੇ।
ਅਸੀਂ ਗੁਰੂ ਨਾਨਕ ਦੇ ਉਪਦੇਸ਼ ਤੇ ਚੱਲਣ ਵਾਸਤੇ ਆਹ ਅੱਧੀ ਰਾਤ ਝਾਕ ਰਹੇ ਹਾਂ। ਤੇ ਜੇ ਅਸੀਂ ਇੱਥੇ ਹੀ ਹੁੱਲੜਬਾਜ਼ੀ ਕਰਕੇ ਜਾਂ ਇੱਧਰ ਉੱਧਰ ਗੱਲਾਂ ਬਾਤਾਂ ਕਰਕੇ ਚਲੇ ਗਏ, ਆਹ ਗੁਰੂ ਨਾਨਕ ਦਾ ਉਪਦੇਸ਼ ਅਸੀਂ ਸੁਣਿਆ ਹੀ ਨਾ, ਤੇ ਸਾਡਾ ਫਾਇਦਾ ਕੀ ਹੋਇਆ ਰਾਤਾਂ ਝਾਕਣ ਦਾ? ਆਓ ਸਾਰੀਆਂ ਸੰਗਤਾਂ ਪਿਆਰ ਦੇ ਨਾਲ। ਸੁਣੀ ਅਰਦਾਸ ਸੁਆਮੀ ਮੇਰਾ।
ਸੰਗਤ ਗੁਰਦੁਆਰੇ ਆਉਣ ਲੱਗ ਗਈ ਆ ਤੇ ਬਾਬਾ ਜੀ ਆਪਣਾ ਕੀਰਤਨ ਕਰਨ ਲੱਗ ਗਏ ਨੇ। ਥੋੜੀ ਧੁੰਦ ਪੈ ਗਈ ਵੀ ਕਲੀਅਰ ਨਹੀਂ ਦਿਸ ਰਿਹਾ, ਵੀਡੀਓ ਕਲੀਅਰ ਨਹੀਂ ਆ ਰਹੀ, ਥੋੜੀ ਧੁੰਦ ਪੈ ਗਈ। ਸਿੱਧੀ ਜਾਣਾ ਨਾ।
ਤੇਰੇ ਜੁਗ ਜੁਗ ਹੋਵੇ ਸੋਕਾ, ਧੰਨ ਗੁਰੂ ਨਾਨਕ ਜੀ।
ਸੰਗਤ ਆਉਣ ਲੱਗ ਗਈ ਆ, ਪਟਾਕੇ ਚਲਾਉਣ ਲੱਗ ਗਏ ਨੇ ਦਰਬਾਰ ਸਾਹਿਬ ਦੇ ਮੂਹਰੇ, ਪਟਾਸ ਦੇ ਆਉਣ ਲੱਗ ਗਈ ਹੈਗੀ। 1 ਵੱਜਣ ਵਾਲਾ, ਹੁਣ ਅਰਦਾਸ ਹੋਊਗੀ।
ਦੇਵੀ ਦੇਵਤਿਆਂ ਨੂੰ ਲੋਕ ਖੂੰਜੇ ਲਾਈ ਬੈਠੇ ਸੀ ਨਾ,
ਚਾਨਣ ਕਰੋ ਮੁੰਡੇ, ਮੁੰਡੇ ਨੇ ਵੀਡੀਓ ਬਣਾਉਣੀ ਆ।
ਸਾਰਿਆਂ ਨੇ ਇੰਨੀਆਂ ਖੁਸ਼ੀਆਂ ਮਨਾਈਆਂ।
ਆਹ ਦੇਖੋ ਬਾਹਰ ਇਹ ਧੂਈ ਪਾਈ ਬੈਠੇ ਹੈਗੇ।
ਹਾਈ ਗਾਇਸ, ਤੁਸੀਂ
ਕਹਿੰਦੇ ਜਿਵੇਂ ਪਾਪਾਂ ਦਾ ਜਿਵੇਂ ਧੁੰਦ ਪੈਂਦੀ ਹੈ ਨਾ ਧੁੰਦ, ਤੇ ਜਦੋਂ ਸੂਰਜ ਨਿਕਲਦਾ ਹੈ, ਇਹ ਧੁੰਦ ਖਤਮ ਹੋ ਜਾਂਦੀ ਹੈ।
ਬਾਬਾ ਬੋਲ। ਆ ਦੇਖੋ ਸੇਵਾ ਕਰ ਰਹੇ ਹੈਗੇ। ਆਹ ਗੱਦੇ ਆ ਜਿਹੜੇ ਇਹ ਚੱਕ ਕੇ ਉੱਧਰ ਰੱਖ ਰਹੇ ਆ। ਇੱਥੇ ਮੈਟ ਵਸਣਗੇ, ਇੱਥੇ ਮੈਟ ਵਸਣਗੇ। ਇੱਧਰ
ਆਹੋ ਸੰਤ ਮੀਤ ਸਾਵਧਾਨ।
ਗੱਦੇ ਚੱਕ ਕੇ ਉੱਧਰ ਲੈ ਕੇ ਆਣੇ ਤੇ ਇੱਥੇ ਮੈਟ ਵਿਛਾਉਣੇ ਆ। ਇੱਥੇ ਲੰਗਰ ਤਿਆਰ ਹੋਣਗੇ। ਆ ਗੱਲੋਂ ਸੇਵਾਦਾਰ ਸੇਵਾ ਕਰ ਰਹੇ।
ਗੁਰੂ ਨਾਨਕ ਸੰਸਾਰ ਤੇ ਆਏ, ਸਾਰੀ ਦੁਨੀਆ ਨੂੰ, ਸਾਰੀ ਦੁਨੀਆ ਦੇ ਵਿੱਚ
ਚਰਨਾ ਸੇਵਾਦਾਰ ਇੱਥੇ ਮੈਟ ਲਿਆ ਰਿਹਾ, ਇੱਥੇ ਮੈਟ ਵਿਛਾਉਣਾ ਹੁਣ। ਇੱਥੇ ਲੰਗਰ ਚਾਲੂ ਹੋਊਗਾ, ਲੰਗਰ ਤਿਆਰ ਹੋਇਆ ਪਿਆ ਹੈਗਾ
ਦੇਸੀ ਘਿਓ
ਵਾਹਿਗੁਰੂ ਦਾ। ਗੁਰੂ ਨਾਨਕ ਦੇਵ ਜੀ ਨੇ ਜਿਹੜਾ 20 ਰੁਪਈਆਂ ਦਾ ਲੰਗਰ ਚਲਾਇਆ ਸੀ, ਅੱਜ ਉਹ ਕਰੋੜਾਂ 'ਚ ਚੱਲ ਰਿਹਾ ਹੈਗਾ। ਆਹ ਇੱਥੇ ਜਵਾਕ ਸੁੱਤੇ ਪਏ ਆ, ਇਹਨੂੰ ਸੇਵਾਦਾਰ ਉਠਾ ਰਹੇ ਹੈਗੇ ਤੇ ਚੱਕ ਕੇ ਗੋਦੀ 'ਚ ਲੈ ਕੇ ਉੱਧਰ ਜਾ ਰਹੇ ਆ। ਗੁਰਦੁਆਰੇ ਸੇਵਾ ਕਰ ਰਹੇ ਹੈਗੇ ਲੰਗਰ ਹਾਲ 'ਚ।
ਬੜਾ ਪਿਆਰ ਦਿੰਦੇ।
ਪਹਿਲੀ ਵਾਰ ਜਦੋਂ
ਚਰਨਾਂ ਪਿੱਛੇ ਟਾਟ ਵਿਛਾਉਂਦਾ ਹੁੰਦਾ।
ਪਟਵਾਰੀ ਸਨ, ਪਹਿਲੀ ਵਾਰ ਗੁਰੂ ਨਾਨਕ ਨੂੰ ਜਦੋਂ ਕੰਮ ਤੇ ਲਾਉਂਦੇ ਨੇ, 20 ਰੁਪਏ ਦੇ ਕੇ ਨਾ
ਦੇਖੋ ਸੰਗਤ ਇੱਧਰ ਖੜੀ ਆ, ਬੱਬੂ ਖੜਾ ਗਾ ਇੱਥੇ। ਚਰਨ ਸੇਵਾਦਾਰ।
ਆਦਤਾਂ ਘੱਟ ਕਰਕੇ ਅੰਦਰ ਕੀ ਚਾਲ, ਭਲੇ ਬੁਰੇ ਕੀ ਪਹਿਲਾ ਵਪਾਰ, ਪਹਿਲਾ ਕੰਮ।
ਲੰਗਰ ਦੀ ਤਿਆਰੀ ਕਰ ਰਹੇ ਹੈਗੇ ਹਰਵਿੰਦਰ ਖਾਲਸਾ।
ਭਾਈ ਮਰਦਾਨੇ ਨੂੰ ਨਾਲ ਲਿਆ।
ਸੰਗਤ ਜੋੜਾ ਘਰ ਵਿੱਚ ਜੋੜੇ ਜਮ੍ਹਾਂ ਕਰਵਾ ਰਹੇ ਨੇ, ਕਰਵਾ ਰਹੀ ਆ। ਆਪਣੇ ਨਾਲ ਖੜਾ ਨਾਟੀ ਪ੍ਰੋ ਤੇ ਅਸੀਂ ਸਾਰੇ ਗੁਰਪੁਰਬ ਤੇ ਆਏ ਆਗੇ। ਅਸੀਂ ਅਰਦਾਸ ਦੀ ਉਡੀਕ ਕਰੀ ਜਾਂਦੇ ਆ। ਆਹ ਦੇਖੋ, ਆ ਵੀ ਸਾਰੇ ਮੁੰਡੇ ਕਿਵੇਂ ਬੈਠੇ ਹੈਗੇ ਨਾਲ। ਮੈਂ ਤੁਹਾਨੂੰ ਘੁੰਮ ਕੇ ਦਿਖਾ ਰਿਹਾ। ਆਪਣੇ ਨਾਲ ਦੇਖੋ ਸ਼ਰਾਰਤਾਂ ਕਰੀ ਜਾਂਦੇ ਨੇ ਬਾਹਰ ਗੁਰਦੁਆਰੇ ਦੇ।
ਨਹੀਂ ਹਾਂ, ਦੇਖਣਾ ਕਿ ਉਵੇਂ ਆ ਗਿਆ ਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ। ਸਤਿ ਸ੍ਰੀ ਅਕਾਲ। ਗਿਆ ਵੇ, ਨਿਹਾਲ ਹੋ ਜਾਵੇ, ਫਤਿਹ ਸਿੰਘ ਬਾਬਾ ਜੋਰਾ ਸਿੰਘ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਅੱਜ ਕੇ ਗਿਆ ਗਿਆ ਵੇ, ਨਿਹਾਲ ਹੋ ਜਾਵੇ, ਬਾਪੂ ਦੀਪ ਸਿੰਘ ਦੇ ਮਨ ਨੂੰ ਭਾਵੇ, ਹੁਣ ਕੇ ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ।
ਅਰਦਾਸ ਹੋਣ ਲੱਗ ਗਈ ਜੀ ਹੁਣ, ਸਾਰੇ ਖੜੇ ਹੋ ਗਏ ਨੇ। ਆਹ ਆਪਾਂ
ਨਹੀਂ ਓਏ, ਉੱਥੋਂ ਲਿਆਉਣੀ ਪਊ।
ਪਟਾਕੇ ਲੈ ਕੇ ਰੱਖੇ ਸੀ, ਇਹ ਆਪਾਂ ਗੁਰਪੁਰਬ ਤੇ ਪਟਾਕੇ ਚਲਾਉਣ ਲਈ ਰੱਖੇ ਸੀ। ਅਰਦਾਸ ਹੋਈ ਜਾਂਦੀ ਆ, ਜਦੋਂ ਅਰਦਾਸ ਹੋ ਗਈ ਉਦੋਂ ਆਪਾਂ ਪਟਾਕੇ ਚਲਾਉਣੇ ਸਟਾਰਟ ਕਰ ਦਾਂਗੇ। ਬੋਲੋ ਨਾ। ਅੱਧੇ ਸੰਗਤ ਖੜੀ ਆ ਸਾਰੀ, ਅਰਦਾਸ ਹੋਈ ਜਾਂਦੀ ਹੈਗੀ, ਬਾਹਰ ਬੈਠੇ ਹੈਗੇ। ਨੂੰ ਪਟਾਕੇ ਵੰਡ ਰਹੇ ਹੈਗੇ। ਕੁਲਦੀਪ ਬੱਚਿਆਂ ਨੂੰ ਪਟਾਕੇ ਵੰਡ ਰਿਹਾ ਹੈਗਾ।
ਇੱਧਰ ਦੇਖੋ, ਵੰਡ ਰਿਹਾ ਬੱਚਿਆਂ ਨੂੰ। ਖੜ ਜਾਓ ਬੇਟਾ।
ਸਾਰਿਆਂ ਨੂੰ ਮਿਲਣਗੇ ਹੌਲੀ ਹੌਲੀ। ਤੈਨੂੰ ਮਿਲ ਗਿਆ ਨਾ ਬੱਗਾ?
ਤੁਹਾਡੇ ਵਾਸਤੇ ਹੀ ਆ ਬਸ, ਦੁਬਾਰੇ ਨਹੀਂ ਆਉਣਾ।
ਕੱਲਾ ਕੱਲਾ ਕਰਕੇ ਚਲਾਈ।
ਦੁਬਾਰੇ ਨਹੀਂ ਆਉਣਾ, ਦੁਬਾਰੇ ਨਹੀਂ ਆਉਣਾ।
ਮਾੜਾ ਪਾਸੇ।
ਦੁਬਾਰੇ ਨਹੀਂ ਆਉਣਾ ਕੋਈ, ਇੱਧਰ ਨੇੜੇ ਵੀ ਨਹੀਂ ਆਉਣਾ।
ਉਹ ਸਿਕੰਦਰ ਨੂੰ ਬੁਲਾ ਲੈ, ਸਿਕੰਦਰ ਵਰਗਾ ਨੂੰ ਦੇ ਦੇ।
ਕੁਲਦੀਪ।
ਆਉਣਾ ਵੀਰੇ, 2 ਮਿੰਟ, 2 ਮਿੰਟ, 2 ਮਿੰਟ। ਇੱਧਰ ਮੈਂ ਥੋੜਾ ਬਿਜ਼ੀ, I am busy.
ਪਟਾਕੇ ਦਿੰਦੇ ਲੈ ਬਾਈ, ਸਾਨੂੰ ਵੀ ਦੇ।
ਮੇਰਾ ਫਰੈਂਡ is ਦਾ ਬਹੁਤ ਲੱਕੀ ਮੇਰੇ ਲਈ।
ਉਹ
ਹੈਗੀ ਆ ਨਾ, ਮੰਗੀ ਨਾ ਜਾ ਇੱਥੋਂ।
ਸਾਰਿਆਂ ਨੂੰ ਮਿਲ ਗਏ? ਤੈਨੂੰ ਮਿਲ ਗਿਆ? ਚੱਲ ਜਾ ਫਿਰ, ਚੱਲ ਮਨਿੰਦਰ।
ਹੈਗੀ ਹੈ।
ਓਏ ਹਾਂਸੇ ਨੂੰ ਦੇਤੀ, ਹਾਂਸੇ ਨੂੰ, ਹਾਂਸੇ ਨੂੰ, ਉਹ ਹਾਂਸਾ, ਹਾਂਸੇ।
ਆਪੇ ਫੜਾਈ ਦਿੰਦੇ ਆ।
ਆ ਦੇ ਦੇ ਹਾਂਸੇ ਨੂੰ ਵੀ।
ਚਲੋ ਹੁਣ ਗਿਣ ਕੇ ਖੜ ਜਾਓ ਪੁੱਤ ਬਣ ਕੇ ਹੁਣ ਸਾਰੇ।
ਹੋਰ ਹੈਗੇ ਇਹਦੇ ਚ?
ਚਲਾ ਦੋ ਬਸ ਓਏ, ਸ਼ਾਰਟ ਜਾ ਚਲਾ ਦੇ।
ਬਸ ਇਹਦੀ ਸਾਈਡ ਤੇ ਐਨੂੰ ਵੀ ਦੇ ਦੇ ਕੁਲਦੀਪ, ਤੈਨੂੰ ਮਿਲੇ ਨੀ ਪਟਾਕੇ?
ਹੈ ਨਹੀਂ ਤਾਂ ਬਸ ਆ ਦੇ
ਮਿਲੇ ਤਾਂ ਹੈਗੇ ਨੂੰ।
ਉਹ ਸ਼ੋਰ ਲਗਾ ਯਾਰ।
ਹੈਂ? ਬਸ ਕੁੱਕੜ ਮਾਰ ਕੇ ਮਿਲਣਗੇ ਬਸ।
ਚਲਾ ਦੋ, ਚਲਾਓਗੇ ਤੂੰ।
ਬਸ ਬਈ ਹੁਣ ਪਟਾਕੇ ਵੱਟਤੇ ਆਪਾਂ, ਹੁਣ ਆਪ ਚਲਾਉਣਗੇ ਮੁੰਡੇ। ਚਲਾਉਣੇ ਆ ਬਈ, ਹੁਣ ਅਰਦਾਸ ਹੋ ਚੁੱਕੀ ਹੈਗੀ। ਆਹ ਦੇਖੋ ਚਲਾਉਣੇ ਸ਼ੁਰੂ ਕਰਤੇ।
ਜੋਗੀ ਆ ਗਏ, ਜੋਗੀ ਆ ਗਏ, ਜੋਗੀ
ਗੁਰਪੁਰਬ ਦੇ ਦਿਹਾੜੇ ਨੂੰ ਖੁਸ਼ੀਆਂ ਨਾਲ ਮਨਾ ਰਹੇ ਹਾਂ ਅਸੀਂ।
ਹੋਈ ਜਾਂਦੀ ਬਸ।
ਹੋ ਗਈ ਅਰਦਾਸ।
ਸਮਝ ਗਿਆ ਤੂੰ?
ਆਹ ਦੇਖੋ ਆਹ ਪਟਾਕੇ ਚਲਾਉਣੇ ਆ ਜੀ। ਅਰਦਾਸ ਹੋਈ ਜਾਂਦੀ ਹੈ ਤੇ ਅਰਦਾਸ ਪੂਰੀ ਸੰਪਰਨ ਹੋ ਰਹੀ ਹੈਗੀ, ਹੋ ਚੁੱਕੀ ਹੈਗੀ। ਤੇ ਹੁਣ ਅਸੀਂ ਪਟਾਕੇ ਚਲਾਉਣ ਲਾ ਰਹੇ ਚੱਲ ਜਾ ਰਹੇ ਹੈਗੇ।
ਗੱਲ ਸਹੀ ਆ ਓਏ, ਸਾਡੇ ਇਜਾਜ਼ਤ ਵੱਜ ਗਈਆਂ।
ਲਾਏ ਤੇ
ਸਹੀ ਗੱਲ ਆ।
ਧਰ ਰਸਤਬਾਜ਼ ਸਾਰਿਆਂ ਨੂੰ ਅੱਗ ਲਾਉਣੀ ਹੈ ਕੁਲਦੀਪ।
ਸਾਰੀਆਂ ਸਾਰੀਆਂ ਲਾ ਦਾਂਗੇ।
ਲੈ ਹੱਥ 'ਚ ਫੜ ਕੇ ਚਲਾ ਦੇ ਮੈਂ ਹੱਥ ਨਹੀਂ, ਹੱਥ 'ਚ ਨਹੀਂ, ਇਹਦੇ ਵਿੱਚ ਪਾਵਾਂਗੇ।
ਲਿਆਓ ਮੈਨੂੰ ਫੜਾ।
ਐ ਪੰਗਾ ਪਵਾਏਗਾ।
ਆਹ ਟੰਗ ਦੀ ਅਸਤਬਾਜੀ ਤੇ ਹੁਣ ਜਾਊਗੀ ਉੱਪਰ।
ਓਏ ਤੁਹਾਡਾ ਪੜਾਕਾ ਆਊਗਾ ਇੱਥੇ ਕਿੱਥੇ ਪੜਾਕਾ, ਪੜਾਕਾ ਦਾ ਪਰਲੀ ਸਾਈਡ ਆ।
ਹੋ ਗਈ, ਹੋ ਗਈ, ਹੋ ਗਈ ਅਰਦਾਸ। ਚਲੋ ਜਾਣ ਦੋ, ਪਹਿਲੀ ਅਸਤਬਾਜੀ ਜਾ ਰਹੀ ਹੈ ਜੀ ਇੱਥੋਂ। ਲਓ ਜੀ ਲਾਤੀ ਅੱਗ, ਹੁਣ ਦੇਖਦੇ ਹਾਂ ਇਹ ਜਾਊਗੀ ਕਿੱਥੇ ਤੱਕ। ਲੱਗੀ ਨੀ ਅੱਗ? ਨਹੀਂ ਲੱਗੀ। ਆ ਦੇਖੋ ਡੀਕ ਰਹੇ ਆ ਸਾਰੇ, ਮਿਸ ਹੋ ਗਈ ਲੱਗਦਾ ਅਸਤਬਾਜੀ। ਉਹ ਦੁਬਾਰੇ ਲਾ ਦੇ ਅੱਗ, ਦੁਬਾਰੇ ਬਈ, ਥੱਲੇ ਥੱਲੇ। ਹੋ ਗਈ ਅਰਦਾਸ, ਜਾਣ ਦੇ ਪਹਿਲੀ ਅਸਤਬਾਜੀ। ਆ ਗਈ ਓਏ, ਆ ਗਈ, ਹੋ ਗਿਆ ਓਏ, ਪਹਿਲੀ ਅਸਤਬਾਜੀ ਖਰਾਬ ਨਿਕਲੀ। ਨੂੰ ਅੱਗ ਲਾ ਰਹੇ ਆ ਤਾਂ ਜਾ ਕੇ ਪਟਾਕੇ ਵੱਜਣਗੇ। ਓਏ ਸਾਈਡ ਤੇ ਹੋਇਆ। ਲੱਗ ਗਈ ਵੀ ਅੱਗ। ਹੁਣ ਦੇਖੋ ਜੀ ਇਹਦੇ ਤਾਂ ਜਾ ਕੇ ਕਿੰਨੇ ਵਧੀਆ ਚੱਲਦੇ। ਸਤਿ ਸ੍ਰੀ ਅਕਾਲ।
ਲਾਈਟਰ ਦੀ।
ਹਟ ਹਟ ਜਾ, ਹਟ ਜਾ।
ਆ ਚੱਲਦਾ ਨਹੀਂ।
ਓਏ ਇੱਧਰ ਆ ਜਾਂਦੇ, ਸਾਈਡ ਤੇ ਹਟ ਜਾ। ਪਟਾਕਿਆਂ ਨਾਲ ਆਸਮਾਨ ਗੂੰਜ ਰਿਹਾ ਹੈਗਾ। ਆ ਆਪਾਂ ਪਟਾਕੇ ਚਲਾ ਦੇ, ਹੁਣ ਆਪਣੇ ਕੋਲ ਅਸਤਬਾਜ਼ੀਆਂ ਰਹੇਗਾ, ਉਹ ਦੇਖਦੇ ਆਂਗੇ।
ਦੋਵਾਂ ਨੂੰ ਨਾਲ ਦੀ ਨਾਲ ਲਾ ਦਈਏ, ਕਿਹੜਾ
ਮੂਰਤ ਕਰਕੇ ਤੂੰ ਕਰੇਂਗਾ, ਮੈਂ ਲਾਵਾਂ ਕਿ ਤੂੰ ਲਾ?
ਤੂੰ ਲਾ।
ਜਾਓ, ਚੱਲ ਠੀਕ, ਲਾ ਦਾਂ ਬਈ।
ਲਾ ਦੇ, ਲਾ ਦੇ। ਆ ਲਾ ਤੀ ਬਈ ਮੁੰਡੇ ਨੇ ਦੋ ਆਤਿਸ਼ਬਾਜ਼ੀਆਂ ਵਾਂਗ, ਦੂਜੀ ਨੂੰ ਵੀ ਲਾ ਦੇ। ਦੋਨਾਂ ਨੂੰ ਲਾ ਦੇਣਾ ਯਾਰ, ਮੈਂ ਲਾਵਾਂ।
ਲੈ ਲੈ ਆਏ ਬਈ, ਡੰਮੀ ਡੱਬੀ ਦੇ ਡੱਬੀ।
ਇੱਕ ਨੂੰ ਲਾ ਦੀ, ਚੱਲ।
ਇੱਕ ਨੂੰ ਲਾ।
ਪਾਸੇ ਹਟ ਜਾ।
ਆ ਜਾਂਦੀ ਆ ਓਏ। ਉਹ ਤਾਂ ਇੱਕ ਤਾਂ ਲਈ ਗਈ, ਲਾਈ ਗਈ।
ਲੈ ਦੂਜੀ ਨੂੰ ਵੀ ਲਾ, ਦੂਜੀ ਨੂੰ ਵੀ ਲਾ। ਲਾ ਦੇ, ਲਾ ਦੇ, ਲਾ ਦੇ ਬਸ।
ਇਹ ਆਤਿਸ਼ਬਾਜ਼ੀ ਕੋਈ ਗੱਲਬਾਤ।
ਹੱਥ 'ਚ ਚਲਾ ਲੇਗਾ, ਇਹੋ ਜਿਹਾ ਬਣੇਗਾ ਹੀਰੋ ਪਾਪੀ।
ਮੈਂ ਤਾਂ ਪਟਾਕੇ ਦੇ ਦੇ, ਮੈਂ ਆਤਿਸ਼ਬਾਜ਼ੀ ਨਹੀਂ ਚਲਾਉਂਦਾ।
ਲਾ ਦੇ ਤੂੰ ਅੱਗ। ਲਾ ਦੇ, ਲਾ ਦੇ, ਲਾ ਦੇ, ਲਾ ਦੇ। ਕੋਲੇ ਜਾ ਕੇ ਲਾ। ਇਹ ਕਿਹੜਾ ਇੱਕਦਮ ਚੱਲਦੀ ਆ, ਜਾਣ ਦੇ। ਬਸ ਪਰਾਂ ਹੋ ਜਾ ਹੁਣ। ਆ ਗਈ ਸੀ ਓਏ। ਨਾ, ਨਾ, ਨਾ।
ਚੱਲ ਕੋਈ ਚੱਕਰ।
ਠੀਕ ਆ।
ਖੜ ਜਾ ਉਹ।
ਜਾਊਗੀ ਆਤਿਸ਼ਬਾਜ਼ੀ, ਜਾਊਗੀ ਹੁਣ ਤਾਂ। ਆ ਮੁੰਡਿਆਂ ਨਾਲ ਚਲਾਈ ਆ।
ਯਾਰ, ਚੱਲ ਇਹਨਾਂ ਦੀ ਬਣੀ ਆ ਯਾਰ, ਪਰ ਇੰਨਾ ਕੁ ਤਾਂ ਹੋਣਾ ਵੀ ਚਾਹੀਦਾ।
ਦੇਖੋ ਵੀ ਆਪਣੇ ਪਟਾਕੇ ਕਿੰਨੇ ਕੁ ਰਹਿ ਗਏ ਬਾਈ?
ਬਥੇਰੇ ਪਏ ਆ। ਆ ਲਓ, ਹੋਰ ਲੈ ਲਓ।
ਕਿੰਨੇ ਕੁ ਰਹਿ ਗਏ?
ਬਸ ਡੱਬੀਆਂ ਘਟੀ ਜਾਂਦੀਆਂ, ਇਹ ਤਾਂ ਬਹੁਤ।
ਠੀਕ। ਚੱਲ ਵੀ ਆ ਮੁੰਡਾ ਪਟਾਕੇ ਬਹੁਤ ਵਧੀਆ ਚਲਾਉਂਦਾ, ਚੱਲ। ਛਟਕਾਂ ਦੇ ਨਾਲ ਹਿੱਟੋ, ਬਸ ਉੱਪਰ ਜਾਣਾ ਚਾਹੀਦਾ। ਆਹ ਦੇਖੋ ਵੀ ਮੁੰਡੇ ਨੇ ਪਟਾਕਾ ਹਿੱਟਿਆ ਹੈਗਾ ਦਮ। ਹੈ ਨੀ। ਚੱਲ।
ਟ੍ਰਾਂਸਫਾਰਮ ਦਾ, ਟ੍ਰਾਂਸਫਾਰਮ ਦਾ ਸੜ ਗਿਆ।
ਕੋਈ ਨਹੀਂ, ਸਾਂਝੇ ਖਾਤੀ ਹੈ।
ਵਾਹ ਬਈ ਵਾਹ, ਤੂੰ ਤਾਂ ਜਾ ਤਾਂ ਪੂਰਾ।
ਓਏ ਆ ਜਾ।
ਉਧਰ ਉਹ ਭੈਣ ਦਾ ਬੱਤੀ ਗੱਡੀ ਨਾ। ਪਟਾਕੇ ਚਲਾ ਕੇ ਅਸੀਂ ਹੁਣ ਗੁਰਦੁਆਰੇ ਦੇ ਅੰਦਰ ਆ ਚੁੱਕੇ ਹਾਂ ਤੇ ਸੰਗਤ ਲੰਗਰ ਚ ਛਕ ਰਹੀ ਹੈ, ਤੁਹਾਨੂੰ ਦਿਖਾਉਣੇ ਆ ਅਸੀਂ। ਦੇਖੋ ਸੇਵਾ ਕਰ ਰਹੇ ਸੇਵਾਦਾਰ। ਕਾਫੀ ਸੰਗਤ ਲੰਗਰ ਛਕ ਕੇ ਜਾ ਚੁੱਕੀ ਹੈਗੀ, ਬਸ ਥੋੜ੍ਹੀ ਰਹੀ ਹੁਣ। ਇੱਧਰ ਭਾਂਡਿਆਂ ਦੀ ਸੇਵਾ ਨਿਭਾ ਰਹੇ ਨੇ ਸੇਵਾਦਾਰ। ਆਹ ਦੇਖੋ ਜੀ, ਬ੍ਰੈਡਾਂ ਦਾ ਲੰਗਰ ਆ, ਅਸੀਂ ਹੁਣ ਲੰਗਰ ਛਕ ਰਹੇ ਆਂਗੇ, ਮੈਂ ਤੇ ਚਰਨਾ, ਜੱਸੂ, ਇੱਧਰ ਮੀਤ ਬੈਠਾ ਹੈਗਾ, ਹਰਮੀਕ।
ਚੱਲਦੇ ਆ ਭੱਜਣ, ਚੰਗਾ।
ਲੰਗਰ ਲੂੰਗਰ ਛਕ ਕੇ ਫਿਰ ਅਸੀਂ ਘਰੇ ਜਾਵਾਂਗੇ। ਹਾਂਜੀ, ਅਸੀਂ ਸੇਵਾ ਕਰ ਚੁੱਕੇ ਹਾਂ ਤੇ ਹੁਣ ਸਮਾਪਤ ਹੋ ਚੁੱਕਿਆ ਹੈ, ਬਾਬੇ ਦਾ ਜਨਮ ਦਿਨ ਅਸੀਂ ਮਨਾ ਲਿਆ। ਹੁਣ ਸਵੇਰੇ ਅਖੰਡ ਪਾਠ ਹੈਗਾ ਇੱਥੇ, ਤਾਂ ਕਿ ਲੰਗਰ ਲੂੰਗਰ ਇੱਥੇ ਚਲਾਊਗਾ ਤੇ ਉਹ ਅਖੰਡ ਪਾਠ ਸੰਪੂਰਨ ਤੜਕੇ ਆਵਾਂਗੇ।
ਦੇ ਭੋਗ ਪੈਣਗੇ। ਧੰਨਵਾਦ।
ਹੁਣ ਅਸੀਂ ਚੱਲ ਰਹੇ ਹਾਂ ਘਰੇ, ਮੈਂ ਤੇ ਚਰਨਾ।